ਸੰਯੁਕਤ ਕਿਸਾਨ ਮੋਰਚਾ, ਗੈਰ ਰਾਜਨੀਤਿਕ ਭਾਰਤ ਤੇ ਕਿਸਾਨ ਮਜ਼ਦੂਰ ਮੋਰਚੇ ਦੀ ਅਗਵਾਈ ਹੇਠ ਕਿਸਾਨਾਂ ਮਜ਼ਦੂਰਾਂ ਦੀ ਸਰਕਾਰਾਂ ਵੱਲੋਂ ਮੰਨੀਆਂ ਮੰਗਾਂ ਲਾਗੂ ਕਰਵਾਉਣ ਲਈ ਸ਼ੰਭੂ ਤੇ ਖਨੌਰੀ ਬਾਰਡਰਾਂ ਉੱਪਰ ਚੱਲ ਰਹੇ ਮੋਰਚੇ 'ਚ ਬੀਤੀ ਦਿਨੀ ਅੰਤਰਰਾਸ਼ਟਰੀ ਮਹਿਲਾ ਦਿਵਸ ਮੌਕੇ ਪੰਜਾਬ ਤੇ ਹਰਿਆਣਾ ਤੋਂ ਹਜ਼ਾਰਾਂ ਮਹਿਲਾਵਾਂ ਵੱਲੋਂ ਦੋਵੇਂ ਬਾਰਡਰਾਂ ਉੱਤੇ ਪਹੁੰਚ ਕੇ ਅੰਤਰਰਾਸ਼ਟਰੀ ਮਹਿਲਾ ਦਿਵਸ ਮਨਾਉਂਦਿਆਂ ਮੋਦੀ ਸਰਕਾਰ ਦਾ ਪਿੱਟ ਸਿਆਪਾ ਕੀਤਾ ਗਿਆ ਹੈ। ਦੱਸਦੇ ਕਿ ਇਸ ਮੌਕੇ ਵੱਖ-ਵੱਖ ਮਹਿਲਾਵਾਂ ਆਗੂਆਂ ਨੇ ਕਿਹਾ ਕਿ ਸਰਕਾਰ ਵੱਲੋਂ ਹਰ ਰੋਜ਼ ਕਿਸਾਨਾਂ ਤੇ ਮਜ਼ਦੂਰਾਂ ਨੂੰ ਮਾਰਨ ਦੀ ਸਾਜ਼ਿਸ਼ਾਂ ਘੜੀਆਂ ਜਾ ਰਹੀਆਂ ਨੇ। ਇਸ ਲਈ ਸਰਕਾਰ ਦੀਆਂ ਇਹਨਾਂ ਸਾਜ਼ਿਸ਼ਾਂ ਤੋਂ ਬਚਣ ਲਈ ਹਰ ਵਿਅਕਤੀ ਨੂੰ ਕਿਸਾਨ ਮਜ਼ਦੂਰ ਦੇ ਜਥੇਬੰਦ ਹੋਣਾ ਜ਼ਰੂਰੀ ਹੈ। ਸਾਡੇ ਘਰਾਂ ਦੇ ਵਿੱਚ ਬੈਠੇ ਬੀਬੀਆਂ ਨੂੰ ਵੀ ਆਪਣੇ ਵੀਰਾਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਮੋਰਚੇ 'ਚ ਡਟ ਕੇ ਜ਼ਰੂਰ ਖੜਨਾ ਚਾਹੀਦਾ ਹੈ। ਅਸੀਂ ਪਰ ਸਰਕਾਰਾਂ ਨੂੰ ਮੂੰਹ ਤੋੜ ਜਵਾਬ ਦੇਣਾ ਚਾਹੁੰਦੀਆਂ ਨੇ। ਉੱਥੇ ਦੱਸ ਦਈਏ ਕਿ ਇਸ ਦੌਰਾਨ ਹੀ ਜਿਹੜਾ ਕਿਸਾਨੀ ਆਗੂ ਜਗਜੀਤ ਸਿੰਘ ਡੱਲੇਵਾਲ ਤੇ ਸਵਰਨ ਸਿੰਘ ਪੰਧੇਰ ਸਮੇਤ ਹੋਰ ਆਗੂਆਂ ਨੇ ਵੀ ਆਖਿਆ ਕਿ ਇਤਿਹਾਸ ਗਵਾਹ ਹੈ ਕਿ ਪਹਿਲੇ ਤੇ ਅੱਜ ਦੇ ਸਮੇਂ 'ਚ ਚੱਲ ਰਹੇ ਸੰਘਰਸ਼ 'ਚ ਹਰ ਸਮੇਂ ਮਾਵਾਂ ਭੈਣਾਂ ਵੱਲੋਂ ਆਪਣੇ ਵੀਰਾਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਸੰਘਰਸ਼ ਲੜਿਆ ਗਿਆ ਹੈ, ਪੂਰਨ ਸਹਿਯੋਗ ਦਿੱਤਾ ਗਿਆ। ਉਹਨਾਂ ਨੇ ਕਿਹਾ ਕਿ ਮੋਰਚੇ 'ਚ ਵੱਧ ਚੜ੍ਹ ਕੇ ਇਹਨਾਂ ਵੱਲੋਂ ਹਿੱਸਾ ਲਿਆ ਗਿਆ। ਕਿਸਾਨ ਆਗੂ ਨੇ ਵੀ ਕਿਹਾ ਕਿ ਕੇਂਦਰ ਸਰਕਾਰ ਵੱਲੋਂ ਲੋਕਾਂ ਨੂੰ ਸੰਵਿਧਾਨ 'ਚ ਮਿਲੇ ਸ਼ਾਂਤੀਮਈ ਢੰਗ ਦੇ ਨਾਲ ਪ੍ਰਦਰਸ਼ਨ ਕਰਨ ਦੇ ਅਧਿਕਾਰ ਦਾ ਜਿਹੜਾ ਕਤਲ ਕਰ ਦਿੱਤਾ ਗਿਆ ਹੈ। ਨੇਤਾਵਾਂ ਨੇ ਆਖਿਆ ਕਿ ਕਿਸਾਨਾਂ ਨੂੰ ਉਹਨਾਂ ਦੀਆਂ ਮੰਗਾਂ ਲਈ ਸ਼ਹੀਦੀਆਂ ਦੇਣੀਆਂ ਪੈ ਰਹੀਆਂ ਨੇ, ਜਿਨ੍ਹਾਂ ਨੂੰ ਲਾਗੂ ਕਰਨ ਦਾ ਵਾਅਦਾ ਕਰਕੇ ਸਰਕਾਰ ਸੱਤਾ ਦੇ ਵਿੱਚ ਆਈ ਸੀ ਜਾਂ ਇਹਨਾਂ ਮੰਗਾਂ ਨੂੰ ਮੰਨਣ ਦੇ ਸਰਕਾਰ ਵੱਲੋਂ ਵਾਅਦੇ ਕੀਤੇ ਗਏ ਸੀਗੇ।
ਇਸ ਵਕਤ ਅਸੀਂ ਖੜੇ ਹਾਂ ਖਨੌਰੀ ਮੋਰਚੇ ਦੇ ਵਿੱਚ, ਜਿੱਥੇ ਲਗਾਤਾਰ ਸਾਡੇ ਕਿਸਾਨ, ਸਾਡੀਆਂ ਭੈਣਾਂ, ਨੌਜਵਾਨ ਮੋਰਚੇ 'ਚ ਡਟੇ ਹੋਏ ਨੇ। ਤਾਂ ਸਰਕਾਰ ਨੂੰ ਜਿਹੜੀਆਂ ਚਾਰ ਗੇੜ ਦੀਆਂ ਮੀਟਿੰਗਾਂ ਹੋ ਚੁੱਕੀਆਂ ਨੇ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਜਿਹੜੀਆਂ ਹੋਰ ਮੰਗਾਂ ਨੇ, ਇਹਨਾਂ ਤੇ ਚਰਚਾ ਹੋਊਗੀ। ਤਾਂ ਕੁਝ ਪਿੱਛੇ ਜਿਹੜੇ ਮੋਰਚੇ ਤੋਂ ਰਹਿ ਰਹੇ ਲੋਕ ਨੇ, ਉਹ ਕੁਝ ਉਡੀਕ ਕਰ ਰਹੇ ਨੇ ਕਿ ਸਾਨੂੰ ਕੋਈ ਸੱਦਾ ਪੱਤਰ ਆਊ ਜਾਂ ਕੋਈ ਮੀਟਿੰਗ ਹੋਊਗੀ। ਭਰਾਵੋ, ਮੋਰਚੇ ਦੇ ਵਿੱਚ ਰੋਜ਼ ਕੋਈ ਨਾ ਕੋਈ ਪ੍ਰੋਗਰਾਮ ਆਪਾਂ ਦਿੰਨੇ ਆ। ਜਿਵੇਂ ਕੱਲ ਨੂੰ 8 ਮਾਰਚ ਨੂੰ ਔਰਤਾਂ ਵਾਲਾ ਜਿਹੜਾ ਦਿਵਸ ਆ, ਉਹ ਆਪਾਂ ਇੱਥੇ ਦੋਨੇ ਖਨੌਰੀ ਸ਼ੰਭੂ ਮਨਾ ਰਹੇ ਆ। 10 ਤਰੀਕ ਨੂੰ ਜਿਹੜਾ ਰੇਲਾਂ ਦਾ ਚੱਕਾ ਜਾਮ ਕਰਿਆ 12 ਤੋਂ 4। ਦੂਜੀ ਜਿਹੜੀ ਬਾਹਰ ਸਰਕਾਰ ਵੱਲੋਂ ਫੈਲਾਇਆ ਜਾ ਰਿਹਾ ਹੈ ਕਿ ਇਹ ਮੋਰਚਾ ਇਕੱਲੇ ਪੰਜਾਬ ਦੇ ਕਿਸਾਨਾਂ ਦਾ, ਕਿਸਾਨ ਲਫ਼ਜ਼ ਵੀ ਨਹੀਂ ਵਰਤਦੇ, ਇਕੱਲੇ ਪੰਜਾਬ ਦੇ ਲੋਕਾਂ ਦਾ। ਪਰ ਅੱਜ ਤੁਸੀਂ ਇੱਥੇ ਆ ਕੇ ਵੇਖ ਸਕਦੇ ਹੋ ਕਿੰਨੇ ਟੈਂਟ ਦੂਜੀਆਂ ਸਟੇਟਾਂ ਦੇ। ਕੱਲ ਵੀ ਜਿਹੜੇ ਪ੍ਰੋਗਰਾਮ ਦੂਜੀਆਂ ਸਟੇਟਾਂ ਚੋਂ ਤੁਰੇ ਨੇ ਬੰਦੇ, ਤਾਂ ਸਰਕਾਰ ਨੇ ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ। ਮੇਰੇ ਨਾਲ ਇਹ ਵਰਕਰ ਬੈਠੇ ਨੇ, ਇਕਬਾਲ ਸਿੰਘ, ਜ਼ਿਲ੍ਹਾ ਮੁਕਤਸਰ। ਇਹਨਾਂ ਨੂੰ ਕਿਹੜਾ ਕੋਈ ਸੱਦਾ ਦਿੱਤਾ, ਵਿਚਾਰੇ ਇੱਕ ਅੰਗਹੀਣ ਨੇ ਲੱਤ ਤੋਂ। ਦੂਜੇ ਪਾਸੇ ਰਾਜੂ ਬੈਠੇ ਨੇ, ਇਹ ਵੀ ਇਸ ਅੰਗਹੀਣ ਨੇ, ਪਰ ਇਹਨਾਂ ਨੂੰ ਕਿਹੜਾ ਕਿਸੇ ਨੇ ਸੱਦਾ ਦਿੱਤਾ? ਯਾਰ, ਆਪਾਂ ਤਾਂ ਜ਼ਮੀਰਾਂ ਜਾਗਦੀਆਂ ਨੇ ਦੋਨੇ, ਪ੍ਰਮਾਤਮਾ ਨੇ ਹੱਥ ਦਿੱਤੇ ਆ, ਲੱਤਾਂ ਦਿੱਤੀਆਂ। ਆਪਾਂ ਮੰਗਾਂ ਮਨਾਉਣ ਲਈ ਜ਼ਮੀਨ ਬਚਾਉਣੀ ਹੈ ਤਾਂ ਲਾਜ਼ਮੀ ਮੋਰਚੇ 'ਚ ਆ ਕੇ ਡਟ ਗਏ। ਸਮੁੱਚੇ ਭਾਰਤ ਦੇ ਕਿਸਾਨਾਂ ਨੂੰ ਸੱਦਾ ਦੇ ਰਹੇ ਹਾਂ ਕਿ ਅੱਜ ਇਸ ਗੱਲ ਦੇ ਵਿੱਚ ਬੈਠੇ ਰਹਾਂਗੇ ਕਿ ਫਲਾਨਾ ਨਹੀਂ ਗਿਆ, ਫਲਾਨਾ ਗਿਆ, ਤਾਂ ਭਰਾਵੋ, ਆਉਣ ਵਾਲੇ ਦਿਨਾਂ ਦੇ ਵਿੱਚ ਇਹੀ ਫੌਜ ਅੱਜ ਬਾਰਡਰਾਂ ਤੇ ਖੜੀ ਹੈ, ਸਾਡੀਆਂ ਜ਼ਮੀਨਾਂ 'ਚ ਖੜੂਗੀ। ਇਹਨੂੰ ਵਾਪਸ ਮੋੜਨ ਲਈ ਇਹੋ ਜਿਹੇ ਮੌਕੇ ਵਾਰ-ਵਾਰ ਨਹੀਂ ਆਉਣੇ, ਲੜਾਈਆਂ ਰੋਜ਼ ਨਹੀਂ ਲੜੀਆਂ ਜਾ ਰਹੀਆਂ। ਦੋਨੇ ਫੋਰਮ ਵੱਲੋਂ ਦਿੱਤਾ ਹੋਇਆ ਪ੍ਰੋਗਰਾਮ ਬੜੇ ਸਮੇਂ ਢੁਕਵੇਂ ਤੇ ਦਿੱਤਾ, ਸਰਕਾਰ ਨੂੰ ਕਟਹਿਰੇ 'ਚ ਖੜਾਇਆ। ਇਹ ਮੰਗਾਂ ਮਨਾਉਣ ਲਈ ਲੋਕਾਂ ਨੂੰ ਬੇਨਤੀ ਹੈ ਕਿ ਆਪਦੇ ਕੰਮ ਧੰਦੇ ਛੱਡ ਕੇ ਹਰੇਕ ਪਿੰਡ ਦੇ ਵਿੱਚੋਂ ਜਾਣੇ ਇੱਕ ਟਰਾਲੀ ਦਾ ਯੋਗਦਾਨ ਪਾਓ, 10 ਬੰਦੇ ਉਹਦੇ ਵਿੱਚ ਪੈਣ ਵਾਲਾ ਜਿਹੜਾ ਇੰਤਜ਼ਾਮ ਕਰਕੇ। ਬਹੁਤ ਇੱਥੇ ਰਿਪੋਰਟਾਂ ਆ ਰਹੀਆਂ, ਰੋਜ਼ 10-15 ਟਰਾਲੀਆਂ ਰੋਜ਼ ਮੋਰਚੇ 'ਚ ਲਗਾਤਾਰ ਵੱਧ ਰਹੀਆਂ। ਜਿੱਦੇ ਅਸੀਂ ਆਏ ਸੀ ਉੱਦੇ ਗਿਣਤੀ ਕਿੰਨੀ ਹੈ, ਅੱਜ ਗਿਣਤੀ ਕਿੰਨੀ ਹੈ। ਇਸ ਕਰਕੇ ਸਾਰਿਆਂ ਨੂੰ ਅਪੀਲ ਹੈ ਕਿ ਮੋਰਚੇ 'ਚ ਡਟ ਕੇ ਮੰਗਾਂ ਮਨਵਾਈਏ। ਧੰਨਵਾਦ।